ਫਰ ਰੇ ਜ਼ਰੂਰ ਕਰਨੀ ਵੀ ਬਣਦੀ ਆ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਮੇਲੇ ਲੱਗਦੇ ਰਹੇ ਨੇ ਕਦਰੀ ਬਾਪਿਆਂ ਦੀ ਮੇਲੇ ਦਾ ਨਾਮ ਸਾਡੇ ਯੋਧਿਆਂ ਦੇ ਸੂਰਮਿਆਂ ਦੇ ਸ਼ਹੀਦਾਂ ਦੇ ਹੁਣ ਤੁਸੀਂ ਲੱਕ ਦੇਖੋ ਗੇਰ ਪ੍ਰਾਈਡ ਟੈਂਪੂਆਂ ਦਾ ਮੇਲਾ ਹਫਤਾਈ ਪਾਇਆ ਨੂੰ ਅੰਮ੍ਰਿਤਸਰ ਦੇ ਵਿੱਚ ਪਾਇਆ ਹੈ ਫਰਮੇ ਦੀ ਗੱਲ ਦੇਖੋ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਅਮਰੀਕਾ ਉਹਨੇ ਕਹਿੰਦਾ ਜੇ ਅਸੀਂ ਭਾਈ ਥਰਟ ਜੈਨਤ ਨੂੰ ਅਸੀਂ ਮਾਨਦਾਰੀ ਦੇਣੀ ਕਿਸੇ ਵੀ ਫੌਜ ਤੇ ਕਿਸੇ ਕੋਲ। ਤੇ ਪੰਜਾਬ ਉਹ ਇੰਬਰ ਸਾਧ ਦੀ ਧਰਤੀ ਨੂੰ ਕਿਹਾ ਇਤਿਹਾਸ ਧਰਤੀ ਸਾਡੇ ਗੁਰੂਆਂ ਦੀਆਂ ਧਰਤੀ ਦੇ ਉੱਤੇ 72 ਸਾਲ ਨੂੰ ਐਲਾਨ ਕਰ ਚੁੱਕੇ ਹਾਂ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ। ਇਹ ਸਰਕਾਰ ਨੂੰ ਕਹਿੰਦਾ ਚਾਹੁੰਦੇ ਹਾਂ ਕਿ ਜੀਵਨ ਤੇ ਤਲਵਾਹ ਵਾਪਰਦੀਆਂ ਨੂੰ ਜ਼ਿੰਮੇਵਾਰ ਸਰਕਾਰ ਹੈ ਤੁਹਾਡਾ ਪ੍ਰਸ਼ਾਸਨ ਹੈ ਤੁਹਾਡੀ ਐਪੀ ਹੈ। ਅਸੀਂ ਇੱਥੇ ਕਿਸੇ ਵੀ ਵਿਲਾਪਾਂ ਦੇ ਵਿਚੇ ਮਿਲਦੇ ਨਹੀਂ ਰਹਿਣਗੇ। ਇਹਦਾ ਕਾਰਨ ਕੀ ਆ ਕਿਉਂ ਸਾਡੇ ਜਵਾਬ ਟੈਂਪੂਆਂ ਦੇ ਮੇਰੇ ਲਿਖਣ ਜਾਣਗੇ ਉਹਨਾਂ ਤੋਂ ਫੇਰਨਾ ਲੈਣਗੇ ਸੇਲ ਲੈਣਗੇ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਹੋ ਰਿਹਾ ਮੈਂ ਤੁਹਾਡੇ ਮੀਡੀਆ ਨੂੰ ਬੇਨਤੀ ਕਰਦਾ ਵੀ ਸਾਨੂੰ ਇਹਦੇ ਖਿਲਾਫ ਵੀ ਪਈ ਆਵਾਜ਼ ਉੱਠਾਉਣੀ ਚਾਹੀਦੀ ਆ ਮੰਨਦੇ ਆ ਸਦੀਆਂ ਤੋਂ ਲੈ ਕੇ ਕੰਮ ਚੱਲਿਆ ਆ ਜ्यों ਬੰਦਾ ਦੁਨੀਆ ਸਾਜੇ ਚੱਲਿਆ ਪਿਆ ਆ ਪਰ ਜੇ ਤੁਸੀਂ ਭਾਈ ਕੋਈ ਇਹਦਾ ਪੁੱਤਾ ਪਹਿਲਾਂ ਕੰਮ ਕਰਨਾ ਬੁਛੜ ਕੇ ਕਰ ਦੋ ਦੁਨੀਆ ਕੰਮ ਦੀ ਜੇ ਤੁਸੀਂ ਮੇਲੇ ਲਾਉਣ ਲੱਗੇ ਆ ਸ਼ਰਿਆਮ ਸਰਕਾਰ ਮਾਪਿਆਂ ਸੜਕਾਂ ਦੇ ਆ ਕੇ ਵੀ ਹੰਕਾ ਫਲਾਈਟ ਟ੍ਰੇਡ ਦੇ ਫਲਾਈਟ ਟ੍ਰੇਡ ਬਣਾ ਕੇ ਨੂੰ ਸੀ ਤੇ ਮੋੜ ਮਿਲਾਂ ਕਰਾ। ਸੋ ਇਹ ਇਹ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਬਲੋਤ ਕਰਨਾ ਜਿਹੜਾ ਦੇਖੋ ਇਹ ਅਸਰ ਬਾਹਰੇ ਲੋਕ ਸਵਾਦ ਕਰਦੇ ਆ। ਪਰ ਸੋਨ ਨੂੰ ਕੀ ਆ ਇਹਨਾਂ ਦੀ ਜ਼ਿੰਦਗੀਆਂ ਨਿੱਜੀ ਜ਼ਿੰਦਗੀ ਆ ਜੋ ਮਰਜ਼ੀ ਕਰੇ। ਨਿੱਜੀ ਦੇ ਨਿੱਜਾਈ ਮਤਲਬ ਕਿ ਜਾਨੂੰ ਮੈਂ ਨਾ ਕਾਹੇ ਨਟਪੇ ਹਰ ਜਗ ਦੇ ਦਿੱਤੀ ਹੈ ਜੀ। ਉਸ ਸਮਾਜ ਉਸ ਸਭਿਆਤਾਵਾਂ ਦੀਆਂ ਜਿਹਨੀਆਂ ਆਪ ਦੀਆਂ ਮਾਂਪਰਿਆ ਦਾ ਹੁੰਦੀਆਂ ਨੇ ਕੈਡੇ ਕੰਮ ਹੁੰਦੇ ਨੇ। ਇਹ ਨਹੀਂ ਹੁੰਦਾ ਸੋ ਇਸ ਕਰਕੇ ਇਹਨਾਂ ਨੂੰ ਮੈਂ ਕਰ ਲਈ ਮੈਂ ਵਾਰ-ਵਾਰ ਦੱਸਾਉਣਾ ਵੀ ਇਹਨਾਂ ਨੂੰ ਤੁਸੀਂ ਪਿੱਛੇ ਦੇਖਿਆ ਹੋਣਾ ਅੱਜ ਦਾ ਵਾਕਫ ਹੋਈ ਹੈ ਉਲਮਕ ਦੇ ਵਿੱਚ ਵੀ ਇਹਨਾਂ ਨੂੰ ਦਿਲ ਕੋਪਣ ਸਾਰਾ ਮਿਲ ਅਪਕਰੀ ਹੋਇਆ ਲੋਕਾਈ ਇਹਨੂੰ ਕਮੋਲ ਕੇ ਮੈਂ ਕੀਤਾ ਜਾ ਰਿਹਾ ਇਹਨਾਂ ਨੂੰ ਕਾਲਜਾਂ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨ ਕੀਤਾ ਲਖ ਹੁਣ ਮੇਲੇ ਤੋਂ ਸ਼ੁਰੂ ਹੋ ਗਏ ਤਾਂ ਸਾਡਾ ਮਸਲਾ ਦਾ ਫਿਰ ਨਹੀਂ ਖਤਮ ਹੋ ਗਿਆ ਨਾ ਸਰਨੀਨਾ ਨਸਲਾਂ ਹਰਿਸਨ 90 ਵਰਗੀਆਂ ਨਹੀਂ ਬਣਨ ਗਿਆ ਪਾਪਾ ਵਰਦਾ ਸਿੰਘ 72 ਵਰਗੀਆਂ ਨਹੀਂ ਬਣਨ ਗਿਆ ਉਹ ਅੱਖਾਂ ਨੂੰ ਜੁੜਦਾ ਉਹ ਦਲੇਰੀਆਂ ਨਹੀਂ ਆਉਣਗੀਆਂ ਸਾਡੇ ਜਵਾਕਾਂ ਸਾਡੇ ਦਸਤਾਂ ਦੇ ਵਿੱਚ ਉਹ ਖੀਤਨਾ ਬੰਦ ਦੇ ਕੇ ਉਹਦੇ ਤੋਂ ਰਿਢਾਈ ਹੈ ਤੇ ਪੁਆਦੀ ਤੋਂ ਪਾਉ ਤੋਂ ਹੁੰਦਾ ਸੇਖੋਂ ਸੇ ਲਾਣ ਵੀ ਕਰਦੇ ਆ ਕਿ ਅਸੀਂ ਇਹ ਮੇਲੇ ਦੇ ਮੁੱਦੇ ਪੰਜਾਬ ਕਿੱਥੇ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਕਿਤੇ ਧਰਤੀ ਦੇ ਪੰਜਾਬ ਵਿੱਚ ਹੀ ਮੇਲੇ ਨਹੀਂ ਹੋਣ ਤੇ ਦੂਜਾ ਸਾਡਾ ਲਾਗੇ ਵੀ ਆ ਕਿ ਤੁਸੀਂ ਫੜਨਾ ਹੱਲੋ ਭਾਈ ਸਾਡੇ ਕੋਲ ਬਣ ਕੇ ਦੋ ਸਾਨੂੰ ਹੀ ਬਣ ਦੋ ਮੈਨੂੰ ਬਣ ਦੋ ਬਣ ਦੋ ਹੱਲੋ ਜੇ ਕੋਈ ਅਸਿਆ ਤੇਰੇ ਕੋਈ ਆਇਸਤਾਨ ਤੇ ਕੋਈ ਰਹਿਦੀ ਆ ਰਹੀ ਹੈ ਬੈਲ ਫਾਲੀਆ ਕਰ ਰਿਹਾ ਆ ਠੁੱਠੇ ਪੁਲਸਾਂ ਦਾ ਵਾਲੀ ਕਹਾਣੀ ਨੂੰ ਸ਼ੁਰੂ ਕਰਦੇ